ਅ, ਲੜਕੀ ਦੀ ਭੂਆ ਨੇ ਹੀ ਉਸਨੂੰ ਕ- ਦੱਸ- ਪਤਾ ਲੱਗਾ ਹੈ ਕਿ ਦਸ ਕੁ ਮਹੀਨੇ ਹੋ ਗਏ ਰੱਖਿਆ ਆ, ਕਿਉਂਕਿ ਉਹਦਾ ਜਿਹੜਾ ਅ, ਲੜਕਾ ਆ, ਲੜਕਾ ਅਪਾਹਜ ਆ, ਫਿਜ਼ੀਕਲੀ ਅਨਫਿਟ ਹੈਗਾ ਆ, ਤੇ ਉਹਦੀ ਪਹਿਲਾਂ ਦੇ ਕੇਅਰ ਕਰਦੀ ਸੀ, ਦੇਖਭਾਲ ਕਰਦੀ ਸੀ। ਲੜਕਾ ਬੈੱਡ ਦੇ ਬੈੱਡ ਤੇ ਹੀ ਹੈ ਤੇ ਹੁਣ ਉਹ ਕਹਿ ਰਹੀ ਕਿ ਅਸੀਂ ਇਸ- ਇਹ- ਇਹਦੇ ਨਾਲ ਮੈਰਿਜ ਹੀ ਕਰ ਦੇਣੀ ਹੈ। ਤੇ ਜਦੋਂ ਸਾਨੂੰ ਪਤਾ ਲੱਗਾ ਤੇ ਆਪਣੇ ਵੈਲ ਵੂਮਨ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਮੈਂ ਐਸਡੀਐਮ
ਲੜਕੀ ਦੀ ਉਮਰ ਕਿੰਨੀ ਦੱਸੀ ਹੈ?
ਲੜਕੀ ਦੀ ਉਮਰ ਚੌਦਾਂ ਕੁ ਸਾਲ ਦੱਸੀ ਜਾ ਰਹੀ ਹੈ ਜੀ।
ਕਾਮਨ ਸੈਂਸ ਰੱਖੋ, ਜਿਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿੱਦਾਂ ਇੱਕ ਵਿਵਾਹਿਤ ਜੀਵਨ ਜੀਣਾ?
ਅੱਛਾ, ਲੜਕੀ ਲੜਕੀ ਨੂੰ ਹੋਇਆ ਕੀ ਹੈ?
ਪੈਰਾਲਾਈਜ਼ ਪੈਰਾਲਾਈਜ਼ ਹੋਇਆ।
ਉਹਦੇ ਨਾਲ ਵਿਆਹ ਕਰਾਇਆ?
ਹਾਂਜੀ, ਉਹਦੇ ਨਾਲ ਵਿਆਹ ਕਰਾਇਆ।
ਹੁਣ ਤੁਸੀਂ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਬਸ ਲੜਕਾ ਅ, ਤਿਆਰ ਹੋ ਰਿਹਾ, ਪਰ ਉਹਦੇ ਘਰ ਦੇ ਅਸੀਂ ਆਧਾਰ ਕਾਰਡ ਮੰਗ ਰਹੇ ਲੜਕੀ ਦਾ।
ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹਨੂੰ ਠੀਕ ਕਰਨ ਦੀ ਆ, ਨਾ ਕਿ ਉਹਦੇ ਵਿਆਹ ਕਰਨ ਦੀ।
ਨਹੀਂ, ਏਦਾਂ ਕੀਤਾ ਅਸੀਂ ਆਪਣੇ
ਸੋ ਦੇਖ ਸਕਦੇ ਹੋ ਕਿ ਮੁੰਡੇ
ਉਹ ਮੇਰਾ ਹੀ ਭੇਜਿਆ ਮੇਰੇ ਭਰਾ।
ਮੁੰਡੇ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਇਸ ਤਰ੍ਹਾਂ ਦੇ ਹਾਲਾਤ ਨੇ। ਅਸੀਂ ਮੰਨਦੇ ਹਾਂ
ਆਜੋ ਮੈਮ, ਆਜੋ।
ਆਪਣਾ ਨਾਮ ਦੱਸ ਕੇ।
ਮੇਰਾ ਨਾਮ ਮੀਨਾ ਦੇਵੀ, ਬਾਲ ਵਿਕਾਸ ਪ੍ਰੋਜੈਕਟ ਅਫਸਰ, ਅੰਮ੍ਰਿਤਸਰ ਅਰਬਨ ਤਿੰਨ।
ਹਾਂਜੀ ਮੈਮ, ਕੀ ਮਾਮਲਾ ਹੈਗਾ ਤੇ ਕਿੱਥੋਂ ਦਾ ਮਾਮਲਾ?
ਮਾਮਲਾ ਇਦਾਂ ਹੈ ਵੀ ਇੱਥੇ ਅਰਲੀ ਚਾਈਲਡ ਮੈਰਿਜ ਹੋ ਰਹੀ ਸੀ ਲੜਕੀ ਦੀ। ਅ, ਲੜਕੀ ਦੀ ਭੂਆ ਨੇ ਹੀ ਉਸਨੂੰ ਕ- ਦੱਸ- ਪਤਾ ਲੱਗਾ ਹੈ ਕਿ ਦਸ ਕੁ ਮਹੀਨੇ ਹੋ ਗਏ ਰੱਖਿਆ ਆ, ਕਿਉਂਕਿ ਉਹਦਾ ਜਿਹੜਾ ਅ, ਲੜਕਾ ਆ, ਲੜਕਾ ਅਪਾਹਜ ਆ, ਫਿਜ਼ੀਕਲੀ ਅਨਫਿਟ ਹੈਗਾ ਆ, ਤੇ ਉਹਦੀ ਪਹਿਲਾਂ ਦੇ ਕੇਅਰ ਕਰਦੀ ਸੀ, ਦੇਖਭਾਲ ਕਰਦੀ ਸੀ। ਲੜਕਾ ਬੈੱਡ ਦੇ ਬੈੱਡ ਤੇ ਹੀ ਹੈ ਤੇ ਹੁਣ ਉਹ ਕਹਿ ਰਹੀ ਕਿ ਅਸੀਂ ਇਸ- ਇਹ- ਇਹਦੇ ਨਾਲ ਮੈਰਿਜ ਹੀ ਕਰ ਦੇਣੀ ਹੈ। ਤੇ ਜਦੋਂ ਸਾਨੂੰ ਪਤਾ ਲੱਗਾ ਤੇ ਆਪਣੇ ਵੈਲ ਵੂਮਨ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਮੈਂ ਐਸਡੀਐਮ ਲੜਕੀ ਦੀ ਉਮਰ ਚੌਦਾਂ ਕੁ ਸਾਲ ਦੱਸੀ ਜਾ ਰਹੀ ਹੈ ਜੀ।
ਲੜਕੀ ਦੀ ਉਮਰ ਕਿੰਨੀ ਦੱਸੀ ਹੈ? ਹੂੰ ਤੇ ਲੜਕੇ ਦੀ ਕਿੰਨੀ?
ਇੱਕ ਇੱਕ ਸਾਲ ਦੱਸੀ ਜਾ ਰਹੀ ਹੈ, ਪਰ ਸਬੂਤ ਸਾਡੇ ਕੋਲ ਕੋਈ ਨਹੀਂ ਦੇ ਰਹੇ ਹੈਗੇ।
ਲੱਗਦਾ ਕਿ ਜ਼ਬਰਦਸਤੀ ਲੜਕੀ ਦਾ ਵਿਆਹ ਕੀਤਾ?
ਹਾਂਜੀ, ਲੱਗ ਤਾਂ ਇਸ ਤਰ੍ਹਾਂ ਹੀ ਰਿਹਾ ਜੀ, ਹਾਂਜੀ।
ਹੁਣ ਕੀ ਕਾਰਵਾਈ ਕੀਤੀ?
ਕਾਰਵਾਈ ਚੱਲ ਰਹੀ ਹੈ ਜੀ, ਚੱਲ ਰਹੀ ਹੈ।
ਹਾਂਜੀ ਮੈਮ, ਆਪਣਾ ਨਾਮ ਤੇ ਡੈਗਨੇਸ਼ਨ।
ਹਾਂਜੀ, ਮੈਂ ਸਪਨਾ ਮਹਿਰਾ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ।
ਮੈਮ, ਕੀ ਮਾਮਲਾ ਹੈਗਾ, ਕਿੱਥੋਂ ਦਾ ਮਾਮਲਾ ਹੈ?
ਅ, ਮਾਮਲਾ ਹੈ ਮੋਹਕ ਮੋਹਕਮਪੁਰ ਦਾ ਹੈ। ਮੈਨੂੰ ਕੱਲ੍ਹ ਰਾਤੀ ਕਾਲ ਆਈ ਸੀ ਤੇ ਉਹਨਾਂ ਨੇ ਦੱਸਿਆ ਕਿ ਇੱਕ ਚੌਦਾਂ ਸਾਲ ਦੀ ਲੜਕੀ ਹੈ ਜਿਹਦੇ ਮਾਂ ਪਿਓ ਵੀ ਨਹੀਂ ਹੈਗੇ ਔਰ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ ਔਰ ਉਹ ਰਿਸ਼ਤੇਦਾਰ ਉਸ ਦਾ ਵਿਆਹ ਆਪਣੇ ਲੜਕੇ ਨਾਲ ਕਰ ਰਹੇ ਹੈ ਜੋ ਕਿ ਅਪਾਹਿਜ ਹੈ, ਕਿ ਉਹ ਆਪਣਾ ਪੋਟੀ ਬਾਥਰੂਮ ਵਗੈਰਾ ਵੀ ਨਹੀਂ ਉਹ ਖੁਦ ਸਾਫ਼ ਉਹ ਲੜਕੀ ਕੋਲ ਹੀ ਕਰਵਾ ਰਿਹਾ ਹੈ ਜਦੋਂ ਦੀ ਉਹ ਲੜਕੀ ਸਾਲ ਤੋਂ ਰਹਿ ਰਹੀ ਇਹਨਾਂ ਕੋਲ। ਔਰ ਇਹਨਾਂ ਨੇ ਉਹ ਉਸ ਲੜਕੀ ਦਾ ਵਿਆਹ ਉਸ ਲੜਕੇ ਨਾਲ ਕਰਨ ਦੀ ਅੱਜ ਸ- ਸਾਜ਼ਿਸ਼ ਰਚੀ ਆ। ਉਹ ਅੱਜ ਹੀ ਵਿਆਹ ਕਰ ਰਹੇ ਸੀ।
ਲੜਕੀ ਦੀ ਕਿੰਨੀ ਉਮਰ ਦੱਸੀ ਹੈ?
ਚੌਦਾਂ ਸਾਲ ਕਹਿ ਰਹੇ ਆ।
ਲੜਕੀ ਦੀ ਕਿੰਨੀ ਦੱਸੀ ਹੈ?
ਉਹ ਵੀ ਇੱਕੀ ਸਾਲ ਦਾ ਹੈਗਾ।
ਜ਼ਬਰਦਸਤੀ ਵਿਆਹ ਕਰਾਇਆ ਜਾ ਰਿਹਾ?
ਇਹ ਤੇ ਹੁਣ ਲੜਕੀ ਤੋਂ ਪਤਾ, ਪਰ ਫਿਰ ਵੀ ਜੋ ਵੀ ਜ਼ਬਰਦਸਤੀ ਹੋਏ, ਚੌਦਾਂ ਸਾਲ ਦੀ ਲੜਕੀ ਦਾ ਵੈਸੇ ਵੀ ਨਹੀਂ ਕੋਈ ਕਾਨੂੰਨੀ ਵੀ ਨਹੀਂ ਕੋਈ ਕਾਨੂੰਨ ਕਹਿੰਦਾ ਕਿ ਵਿਆਹ ਹੋਏ।
ਕਹਿੰਦੇ ਜਿਹੜਾ ਲੜਕੇ ਦਾ ਪਰਿਵਾਰ ਉਹ ਤੁਹਾਡੇ ਨਾਲ ਤੂੰ ਤੂੰ ਮੈਂ ਮੈਂ ਕਹਾ ਬੋਲਿਆ।
ਉਹ ਉਹਨਾਂ ਨੇ ਤੇ ਬੋਲਣਾ, ਜਦੋਂ ਸੱਚਾਈ ਸਾਹਮਣੇ ਆਏਗੀ ਤਾਂ ਉਹਨਾਂ ਨੇ ਤੇ ਹੜਬੜਾਉਣਾ ਹੀ ਆ। ਉਹਨਾਂ ਦੀ ਮਾਂ ਦਾ ਕਹਿਣਾ ਹੈ ਕਿ ਅ, ਮੇਰੇ ਬੇਟੇ ਦੀ ਉਹ ਉਹਨੂੰ ਆਂਦੀ ਰਹੀ ਹੈ, ਪੋਟੀਆਂ ਸਾਫ਼ ਕਰਦੀ ਰਹੀ ਹੈ, ਨਹਾਉਂਦੀ ਵੀ ਰਹੀ ਲੜਕੀ। ਕਿ ਇੰਨਾ ਮਤਲਬ ਤੁਸੀਂ ਅਗਰ ਉਸ ਲੜਕੀ ਨੂੰ ਰੱਖਿਆ ਆਪਣੇ ਕੋਲ, ਉਹਦਾ ਬ- ਤੁਸੀਂ ਅ, ਜੋ ਮੁਆਵਜ਼ਾ ਇਸ ਤਰੀਕੇ ਨਾਲ ਲੈਣਾ ਕਿ ਇੱਕ ਲੜਕੀ ਨੂੰ ਪਰਮਾਨੈਂਟ ਵਿਆਹ ਕਰਕੇ ਤੇ ਉਹਦੀ ਸਾਰੀ ਜ਼ਿੰਦਗੀ ਇਸ ਲੜਕੀ ਦੀ ਉਸ ਉਹ ਲੜਕੇ ਦੀ ਸੇਵਾ ਕਰਦੀ ਰਹੇ।
ਪੁਲਿਸ ਮੌਕੇ ਤੇ ਪਹੁੰਚੀ ਤੁਹਾਡੇ ਨਾਲ?
ਬਿਲਕੁਲ, ਅ, ਪੁਲਿਸ ਵੀ ਆ ਔਰ ਚਾਈਲਡ ਸਪੈਸ਼ਲਿਸਟ ਲੇਡੀ ਮੀਨਾ ਜੀ ਨੂੰ ਵੀ ਮੈਂ ਫੋਨ ਕੀਤਾ ਸੀ, ਸਾਰੇ ਇੱਥੇ ਹਾਜ਼ਰ ਹੋਏ ਹੋਏ। ਹਾਂਜੀ।
ਹੈਡ ਮੇਰਾ sub inspector Puran Singh, additional S H O Mokampura.
ਹਾਂਜੀ ਸਰ, ਕੀ ਮਾਮਲਾ ਕਿੱਥੇ?
ਇਹ ਮਾਮਲਾ ਛੋਟੀ ਉਮਰ ਦਾ ਬੱਚਾ ਬੱਚੀ ਜਦੋਂ ਵਿਆਹ ਕਰਾਉਣ ਲਈ ਜਿਹੜਾ ਲੜਕਾ ਉਹ ਅਪਾਹਜ ਆ ਤੇ ਅਪਾਹਜ ਹੋਣ ਕਰਕੇ ਉਹਨਾਂ ਦੇ ਹੈ ਤੇ ਰਿਲੇਟਿਵ ਹੀ ਇੱਕ ਦੂਜੇ ਦੇ, ਪਰ ਉਹ ਅਪਾਹਜ ਆ ਲੜਕਾ। ਇਹ ਲੜਕੀ ਦਾ ਮਾਂ ਪਿਓ ਨਹੀਂ ਹੈਗਾ, ਤਾਇਆ ਤਾਈ ਵਿਆਹ ਹੋ ਰਿਹਾ।
ਤੇ ਤੁਹਾਨੂੰ ਕਿਹਨਾਂ ਨੇ ਸ਼ਿਕਾਇਤ ਕੀਤੀ?
ਸਾਨੂੰ ਚਾਈਲਡ ਵੂਮਨ ਆਪਣਾ ਚਾਈਲਡ ਵਾਲਿਆਂ ਨੇ ਕੀਤੀ।
ਤੇ ਹੁਣ ਕੀ ਮਾਮਲਾ ਕੀਤਾ?
ਮਾਮਲਾ ਇੱਥੇ ਇੱਕ- ਉੱਥੇ ਗੁਰਦੁਆਰੇ ਗੁਰਦੁਆਰੇ ਤੇ ਆਏ ਨਹੀਂ, ਘਰ ਆਏ ਆ, ਘਰ ਦੇ ਵਿੱਚ ਉਹ ਲੜਕਾ ਜਿਹੜਾ ਅਪਾਹਜ ਆ।
ਹੂੰ। ਤੇ ਹੁਣ ਕੀ ਮਾਮਲਾ ਕੋਈ ਦਰਜ ਕੀਤਾ ਜੀ?
ਉਹ ਜੇ ਅਜੇ ਇਹਨਾਂ ਦੇ ਐਨਜੀਓ ਆਈ ਆ, ਉਹਨੂੰ ਵੇਖੋ ਜੀ ਕੀ ਕਰਦੇ, ਪੇਸ਼ ਪੂਜ ਕਰਾਉਣੇ ਪੈਣਾ ਉਹਨਾਂ।
ਲੜਕੀ ਦਾ ਮਾਪਿਓ ਹੈਗਾ ਜੀ?
ਨਹੀਂ, ਲੜਕੀ ਦਾ ਮਾਂ ਪਿਓ ਤਾਇਆ ਤਾਈ ਆ। ਲੜਕੀ ਜਿਹੜਾ ਲੜਕੀ ਆ ਲੜਕ ਲੜਕੀ ਉਹ ਉਹਦੀ ਭੂਆ ਹੀ ਲੱਗਦੀ ਹੈ ਜਿਹਦਾ ਲੜਕਾ।
ਹੂੰ। ਤੇ ਲੜਕੀ ਦੀ ਕਹਿੰਦੇ ਉਮਰ ਘੱਟ ਹੈਗੀ ਆ?
ਕਹਿੰਦੇ ਆ ਆਧਾਰ ਕਾਰਡ ਵਾਲੇ ਵੇਖਨੇ ਸਰ ਉਹਦਾ।